ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਾਈ ਦੀਆਂ ਚੋਣਾਂ ਸਿਰ ਤੇ ਹੈ, ਜਿੱਥੇ ਕਿ ਸੂਬੇ ਦੀ ਸਰਕਾਰ ਨੂੰ ਕਿਹਨੇ ਚਲਾਉਣਾ ਉਹ ਚੁਣਿਆ ਜਾਣਾ। ਦੂਜੇ ਪਾਸੇ ਜਿਹੜੇ ਆਪਣੇ ਰਵਾਇਤੀ ਸਿਆਸਤਦਾਨ ਆ, ਉਹ ਕੋਈ ਕਹਿ ਰਿਹਾ ਕਿ ਅਸੀਂ ਗੋਡੇ ਥੱਲੇ ਧੌਣ ਦੇ ਕੇ ਇੱਕ ਸੌ ਸਤਾਰਾਂ ਦੀਆਂ ਇੱਕ ਸੌ ਸਤਾਰਾਂ ਸੀਟਾਂ ਲੈ ਲੈਣੀਆਂ। ਕੋਈ ਕਹਿ ਰਿਹਾ ਲਓ ਵੀ ਮੁੱਛਾਂ ਨੂੰ ਵੱਟ ਦੇ ਕੇ ਕਹਿ ਰਿਹਾ ਲਓ ਵੀ ਆ ਕਢਾਊਂਗਾ ਮੈਂ ਚੀਕਾਂ। ਕੋਈ ਕਹਿੰਦਾ ਅਸੀਂ ਵੇਖੋ ਚੀਕਾਂ ਕਢਾਤੀਆਂ ਇਹਨਾਂ ਦੀਆਂ। ਕੋਈ ਕਹਿੰਦਾ ਸਾਮ ਦਾਮ ਦੰਡ ਭੇਦ ਨਾਲ ਲੈ ਲੈਣਾ। ਕੋਈ ਇੱਕ ਦੂਜੇ ਨਾਲ ਹੀ ਛਿੱਤਰੋ ਛਿੱਤਰੀ ਹੋਈ ਜਾਂਦੇ। ਕੋਈ ਵੀ ਪੰਜਾਬ ਦੇ ਮੁੱਦਿਆਂ ਤੇ, ਪੰਜਾਬ ਦੀਆਂ ਮੁਸੀਬਤਾਂ ਤੇ, ਪੰਜਾਬ ਦੀਆਂ ਚੁਣੌਤੀਆਂ ਤੇ, ਇੱਥੋਂ ਦੀਆਂ ਸੰਭਾਵਨਾਵਾਂ ਤੇ ਗੱਲ ਨਹੀਂ ਕਰ ਰਿਹਾ। ਮਿਸਲ ਸਤਲੁਜ ਨੇ ਇੱਕ ਲਹਿਰ ਸ਼ੁਰੂ ਕੀਤੀ ਹੈ ਜਿਸ ਦਾ ਨਾਮ ਹੈ ਪੂਰਾ ਪੰਜਾਬ ਲਹਿਰ। ਪੂਰੇ ਪੰਜਾਬ ਤੋਂ ਸਾਡੀ ਇਹ ਭਾਵਨਾ ਹੈ ਕਿ ਵੀ ਜਿਹੜਾ ਪੂਰਾ ਉਹ ਪੰਜਾਬ ਜਿਹਦਾ ਰਵਾਇਤ, ਜਿਹਦੀ ਕਲਚਰ, ਜਿਹਦਾ ਸੱਭਿਆਚਾਰ ਪ੍ਰੋਟੈਕਟਡ ਹੋਵੇ, ਜਿੱਥੇ ਸਭ ਲੋਕ ਸਰਬ ਸਾਂਝੀਵਾਲਤਾ ਨਾਲ ਰਹਿੰਦੇ ਹੋਣ, ਉਹ ਪੰਜਾਬ ਜਿਹੜਾ ਕਿ ਜਿਹਦਾ ਆਪਦੀ ਰਾਜਧਾਨੀ ਹੋਵੇ, ਆਪਦਾ ਭੂਗੋਲਿਕ ਖੇਤਰ ਜਿਹੜਾ ਪੰਜਾਬ ਤੋਂ ਬਾਹਰ ਰੱਖਿਆ ਗਿਆ ਉਹ ਉਹਦੇ ਵਿੱਚ ਹਿੱਸਾ ਹੋਵੇ, ਪੰਜਾਬੀ ਜ਼ੁਬਾਨ ਨੂੰ ਆਪਦਾ ਦਰਜਾ ਮਿਲਦਾ ਹੋਵੇ, ਇੱਥੋਂ ਦੇ ਬੱਚਿਆਂ ਨੂੰ ਰੁਜ਼ਗਾਰ ਮਿਲਦੀ ਹੋਵੇ, ਇੱਥੋਂ ਦੇ ਬੱਚਿਆਂ ਨੂੰ ਨਿਆਂ ਮਿਲਦਾ ਹੋਵੇ, ਉਹ ਪੰਜਾਬ ਜਿਹੜੇ ਆਪਦੇ ਫੈਸਲੇ ਆਪ ਲੈ ਸਕਦਾ ਹੋਵੇ, ਜਿਸ ਦਾ ਹਵਾ ਪਾਣੀ ਸਾਫ਼ ਹੋਵੇ, ਜਿੱਥੇ ਖਾਣਾ ਸਾਫ਼ ਹੋਵੇ, ਜਿੱਥੇ ਨਸ਼ਾ ਨਜ਼ਰ ਹੀ ਨਾ ਆਉਂਦਾ ਹੋਵੇ, ਉਹ ਪੰਜਾਬ ਜਿੱਥੇ ਕਿਸੇ ਵੀ ਧਰਮ ਦੇ ਵਿੱਚ ਕਿਸੇ ਤਰੀਕੇ ਦੀ ਵੀ ਦਖਲਅੰਦਾਜ਼ੀ ਨਾ ਹੋਵੇ, ਉਹ ਪੰਜਾਬ ਜਿਹੜਾ ਆਰਥਿਕ ਤੌਰ ਤੇ ਖੁਸ਼ਹਾਲ ਹੋਵੇ, ਉਹੀ ਪੰਜਾਬ ਜਿਹੜਾ ਪੂਰਾ ਹੋਊਗਾ, ਜਿਹੜਾ ਭੂਗੋਲਿਕ ਤੌਰ ਤੇ ਪੂਰਾ ਹੋਊਗਾ, ਜਿਹੜਾ ਆਪਦੇ ਫੈਸਲੇ ਆਪ ਪੂਰਨ ਤੌਰ ਤੇ ਲੈ ਸਕਦਾ ਹੋਊਗਾ, ਉਹ ਪੰਜਾਬ ਜਿਹੜਾ ਕਿ ਜਿੱਥੇ ਸਾਰੇ ਆਪਦੇ ਸੱਭਿਆਚਾਰ, ਆਪਦੀ ਬੋਲੀ ਦੀ ਖੁੱਲ੍ਹ ਹੋਊਗੀ, ਧਰਮ ਪੂਰੀ ਤਰ੍ਹਾਂ ਸੁਰੱਖਿਅਤ ਹੋਣਗੇ, ਉਹ ਪੰਜਾਬ ਜਿਹਦਾ ਹਵਾ ਪਾਣੀ ਸਾਫ਼ ਹੋਊਗਾ, ਉਹੀ ਖੁਸ਼ਹਾਲ ਹੋ ਸਕਦਾ, ਉੱਥੇ ਹੀ ਰੁਜ਼ਗਾਰਾਂ ਪੂਰੀਆਂ ਹੋ ਸਕਦੀਆਂ, ਉੱਥੇ ਹੀ ਸੱਭਿਆਚਾਰ ਪ੍ਰਫੁੱਲਿਤ ਹੋ ਸਕਦਾ, ਉੱਥੇ ਹੀ ਆਪਣਾ ਜੀਵਨ ਇੱਕ ਸਕੂਨ ਭਰਿਆ ਜੀਵਨ ਹੋ ਸਕਦਾ। ਇਸ ਗੱਲ ਨੂੰ ਲੈ ਕੇ ਮਿਸਲ ਸਤਲੁਜ ਨੇ ਇੱਕ ਲਹਿਰ ਸ਼ੁਰੂ ਕੀਤੀ ਆ, ਪੂਰਾ ਪੰਜਾਬ ਲਹਿਰ। ਇਹ ਸਤਾਰਾਂ ਤਰੀਕ ਨੂੰ ਆਪਾਂ ਅੰਬ ਸਾਹਿਬ ਦੇ ਨੇੜਿਓਂ ਸ਼ੁਰੂ ਕਰਨੀ ਆ, ਜਿੱਥੇ ਦੋ ਹਫ਼ਤਿਆਂ ਵਾਸਤੇ ਇੱਕ ਕੈਂਪ ਲਗਾਇਆ ਜਾਊਗਾ, ਜਿੱਥੋਂ ਵੱਖ-ਵੱਖ ਵੀਰਾਂ ਨੂੰ, ਪੰਜਾਬ ਦਰਦੀਆਂ ਨੂੰ, ਪੰਜਾਬ ਦੇ ਭਵਿੱਖ ਬਾਰੇ ਜਿਹੜੇ ਚਿੰਤਤ ਆ ਉਹਨਾਂ ਨੂੰ, ਚਾਹੇ ਉਹ ਕਿਸੇ ਪਾਰਟੀ ਤੋਂ ਹੋਵੇ, ਕਿਸੇ ਤਰ੍ਹਾਂ ਦੀ ਸ਼ਖਸੀਅਤ ਹੋਵੇ, ਕਿਸੇ ਜਥੇਬੰਦੀ ਨਾਲ ਸੰਬੰਧਿਤ ਹੋਣ, ਚਾਹੇ ਉਹ ਐਕਟਿਵਿਸਟ ਹੋਣ ਜਾਂ ਉਹ ਸਕਾਲਰਸ ਹੋਣ, ਉਹਨਾਂ ਸਾਰਿਆਂ ਨੂੰ ਸੱਦ ਕੇ ਉਹਨਾਂ ਦੇ ਵਿਚਾਰਾਂ ਲਈਆਂ ਜਾਣਗੀਆਂ, ਲੋਕਾਂ ਤੱਕ ਉਹਨਾਂ ਦੀਆਂ ਵਿਚਾਰਾਂ ਪਹੁੰਚਾਈਆਂ ਜਾਣਗੀਆਂ ਤੇ ਉਹ ਮੁੱਦੇ ਅਗਾਂਹ ਲਿਆਂਦੇ ਜਾਣਗੇ ਜਿਹੜੇ ਪਿਛਲੇ ਚਾਰ ਪੰਜਾਂ ਸਾਲਾਂ ਤੋਂ ਆਪਾਂ ਜਿਨ੍ਹਾਂ ਤੇ ਵੱਖ-ਵੱਖ ਥਾਵਾਂ ਤੇ ਸੰਘਰਸ਼ ਕਰ ਰਹੇ। ਮਿਸਲ ਸਤਲੁਜ ਨੇ ਪੰਜ ਉਹ ਜੜ੍ਹ ਮੁੱਦੇ ਚੁਣੇ ਆ ਜਿਹੜਿਆਂ ਕਰਕੇ ਆਪਾਂ ਵੱਖ-ਵੱਖ ਸੰਘਰਸ਼ਾਂ 'ਚ ਗਏ। ਜਿਵੇਂ ਕਿ ਪੰਜਾਬ ਯੂਨੀਵਰਸਿਟੀ ਸੈਨੇਟ ਦਾ ਜਿਹੜਾ ਸੰਘਰਸ਼ ਸੀ ਉਹ ਬੁਨਿਆਦੀ ਤੌਰ ਤੇ ਸਾਡਾ ਚੰਡੀਗੜ੍ਹ ਸਾਡੇ ਕੋਲੇ ਨਾ ਹੋਣ ਕਰਕੇ ਸੀ। ਸੋ ਚੰਡੀਗੜ੍ਹ ਪੰਜਾਬ ਨੂੰ ਮਿਲਣਾ ਚਾਹੀਦਾ, ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਆ, ਸਾਡੇ ਪਿੰਡਾਂ ਨੂੰ ਉਜਾੜ ਕੇ ਬਣੀ। ਇਸੇ ਤਰ੍ਹਾਂ ਕਿਉਂਕਿ ਸਾਡੇ ਕੋਲੇ ਸਾਡੇ ਡੈਮਾਂ ਦਾ, ਦਰਿਆਵਾਂ ਦਾ ਕੰਟਰੋਲ ਨਹੀਂ ਸੀ, ਕਦੀ ਸਾਡਾ ਪਾਣੀ ਬਾਹਰ ਨੂੰ ਭੇਜਿਆ ਜਾਂਦਾ ਤੇ ਕਦੀ ਸਾਨੂੰ ਫਲੱਡਾਂ ਦੀ ਮਾਰ ਝੱਲਣੀ ਪੈਂਦੀ ਹੈਗੀ। ਸੋ ਇਸ ਤਰ੍ਹਾਂ ਦੇ ਮੁੱਦੇ ਪੰਜਾਬ ਦੇ ਲਿਆਂਦੇ ਆ ਕਿ ਵੀ ਪੰਜਾਬ ਦਾ ਸੰਘੀ ਢਾਂਚਾ ਜਾਂ ਫੈਡਰਲ ਢਾਂਚਾ ਹੋਣਾ ਚਾਹੀਦਾ, ਤਾਂ ਕਿ ਅਸੀਂ ਆਪਦੇ ਫੈਸਲੇ ਆਪ ਕਰ ਸਕਦੇ ਹੋਈਏ, ਸਾਡੇ ਬੱਚਿਆਂ ਨੂੰ ਨੌਕਰੀ ਦੇ ਸਕਦੇ ਹੋਈਏ। ਜਿਹੜੀ ਸਾਡੇ ਬਾਹਰੋਂ ਐਡੇ ਵੱਡੀ ਗਿਣਤੀ 'ਚ ਲੋਕ ਇੱਥੇ ਆ ਕੇ ਵਸ ਰਹੇ ਆ, ਪ੍ਰਵਾਸੀ ਆ ਕੇ ਵਸ ਰਹੇ ਆ, ਉਹਨਾਂ ਨੂੰ ਕਿਸੇ ਤਰੀਕੇ ਨਾਲ ਨਿਯੰਤਰਿਤ ਕੀਤਾ ਜਾ ਸਕੇ। ਇਹ ਨਾ ਹੋਵੇ ਕਿ ਐਡੀ ਵੱਡੀ ਆਬਾਦੀ ਇੱਥੇ ਆ ਜਾਏ ਕਿ ਪੰਜਾਬ ਪੰਜਾਬ ਹੀ ਨਾ ਰਹੇ। ਸੋ ਇਹਨਾਂ ਮੁੱਦਿਆਂ ਨੂੰ ਲੈ ਕੇ, ਹਵਾ ਪਾਣੀ ਦੇ ਮੁੱਦਿਆਂ ਨੂੰ ਲੈ ਕੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਤੇ ਇਹਨਾਂ ਨਾਲ ਤਾਂ ਕਿ ਸਤਾਈ ਦੀਆਂ ਚੋਣਾਂ ਦੇ ਵਿੱਚ ਸਵਾਲ ਪੁੱਛੇ ਜਾ ਸਕਣ, ਇਹ ਸਵਾਲ ਖੜੇ ਕਰ ਦਿੱਤੇ ਜਾ ਸਕਣ ਕਿ ਵੀ ਇਹ ਇਹਨਾਂ ਬਾਰੇ ਸਿਆਸਤਦਾਨ ਕੀ ਕਹਿਣਾ ਚਾਹੁੰਦੇ ਆ, ਇਹਨਾਂ ਬਾਰੇ ਸਿਆਸਤਦਾਨ ਕਿਉਂ ਨਹੀਂ ਸਟੈਂਡ ਲੈਂਦੇ ਆ, ਕੋਈ ਮੁੱਛਾਂ ਨੂੰ ਵੱਟ ਦੇਣਾ ਬੰਦ ਕਰੇ ਤੇ ਚੀਕਾਂ ਕਢਾਉਣੀਆਂ ਬੰਦ ਕਰਨ ਤੇ ਪੰਜਾਬ ਦੇ ਮੁੱਦਿਆਂ ਤੇ ਆਉਣ। ਤਾਂ ਉਹਦੇ ਵਾਸਤੇ ਆਪਾਂ ਇਹ ਲਹਿਰ ਸ਼ੁਰੂ ਕੀਤੀ ਆ, ਪੂਰਾ ਪੰਜਾਬ ਲਹਿਰ। ਚੌਦਾਂ ਦਿਨ ਇਹ ਲਹਿਰ, ਇਹਦਾ ਮੇਨ ਇੱਥੇ ਰੱਖਿਆ ਜਾਊਗਾ ਕੈਂਪ, ਜਿੱਥੋਂ ਵੱਖ-ਵੱਖ ਲੈਕਚਰ ਹੋਣਗੇ। ਮੇਰਾ ਤੁਹਾਨੂੰ ਇੱਕ ਗੁਜ਼ਾਰਿਸ਼ ਹੈ ਕਿ ਸਤਾਰਾਂ ਤਰੀਕ ਨੂੰ ਜਿੱਦਣ ਆਪਾਂ ਇਹ ਸ਼ੁਰੂ ਕਰਨੀ ਆ, ਵੱਡੀ ਗਿਣਤੀ ਦੇ ਵਿੱਚ ਤੁਸੀਂ ਉੱਥੇ ਆਓ, ਤਾਂ ਕਿ ਆਪਾਂ ਇਹਨੂੰ ਚੰਗਾ ਇੱਕ ਆਗਾਜ਼ ਦੇ ਸਕੀਏ, ਇੱਕ ਚੰਗੀ ਸ਼ੁਰੂਆਤ ਕਰ ਸਕੀਏ ਤੇ ਫਿਰ ਇੱਥੋਂ ਖਤਮ ਕਰਕੇ ਆਪਾਂ ਪਿੰਡਾਂ 'ਚ, ਕਸਬਿਆਂ 'ਚ, ਸ਼ਹਿਰਾਂ 'ਚ ਸੈਮੀਨਾਰਸ ਦੇ ਰੂਪ ਤੇ, ਮਾਰਚਸ ਦੇ ਰੂਪ ਤੇ, ਪਟੀਸ਼ਨਸ ਦੇ ਰੂਪ ਤੇ ਜਾਵਾਂਗੇ, ਤਾਂ ਕਿ ਸਾਰੇ ਪੰਜਾਬ ਦੇ ਲੋਕ ਜਿਹੜੇ ਹੈਗੇ ਆ ਉਹ ਉਸ ਗੱਲ ਤੇ ਜਾਗਰੂਕ ਹੋ ਸਕਣ, ਤਾਂ ਕਿ ਮੁੱਦਿਆਂ ਤੇ ਸਿਆਸਤ ਕੀਤੀ ਜਾਵੇ। ਆਪਾਂ ਜਿਹੜੇ ਮੁੱਦੇ ਚੁਣੇ ਆ, ਇਹਦੇ ਇਲਾਵਾ ਵੀ ਜਿਹੜੀਆਂ ਕੋਈ ਮੁੱਦੇ ਹੋਣਗੇ ਜਿਹੜੇ ਕਿ ਆਪਣੇ ਤੋਂ ਰਹਿ ਗਏ ਜਾਂ ਆਪਾਂ ਨਹੀਂ ਵਿੱਚ ਪਾ ਸਕੇ, ਉਹ ਵੀ ਆਪਾਂ ਜੇ ਤੁਸੀਂ ਕੋਈ ਸੁਝਾਅ ਦਿਓਗੇ ਉਹ ਸੁਝਾਅ ਵੀ ਨਾਲ ਲੈ ਕੇ ਆਪਾਂ ਜੋੜਾਂਗੇ, ਤਾਂ ਕਿ ਸਾਰੇ ਪੰਜਾਬੀ, ਗੁਰੂ ਮਹਾਰਾਜ ਨੇ ਜਿਵੇਂ ਕਿਹਾ ਕਿ ਸਰਬ ਸਾਂਝੀ ਵਾਲ ਸਦਾਇਨ ਦਾ ਜਿਹੜਾ ਉਪਦੇਸ਼ ਆ, ਉਹਨੂੰ ਲੈ ਕੇ ਆਪਾਂ ਆਪ ਪਹਿਲਾਂ ਜਾਗਰੂਕ ਹੋਈਏ, ਆਪਣੇ 'ਚ ਇੱਕ ਸੁਰਤਾ ਬਣੇ, ਇੱਕ ਸਾਰਤਾ ਬਣੇ ਸਾਰੇ ਪੰਜਾਬੀਆਂ 'ਚ ਕਿ ਹਾਂ ਵੀ ਇਹ ਮਸਲੇ ਆ ਜਿਹੜੇ ਸਾਡੇ ਸਾਂਝੇ ਮਸਲੇ ਆ, ਇਹ ਮਸਲੇ ਉਹ ਆ ਜਿਹੜੇ ਕਿ ਕਿਸੇ ਵੀ ਜਾਤ ਪਾਤ ਧਰਮ ਤੋਂ ਉੱਤੇ ਉੱਠ ਕੇ ਹੈਗੇ ਆ ਜਾਂ ਵੱਖਰੇ ਹੈਗੇ ਆ, ਕਿ ਸਾਡੇ ਪੰਜਾਬੀਆਂ ਦੇ ਮਸਲੇ ਹੈਗੇ ਆ, ਉਹਨਾਂ ਨੂੰ ਲੈ ਕੇ ਅਸੀਂ ਤੁਰਨਾ, ਉਹਨਾਂ ਨੂੰ ਲੈ ਕੇ ਅਸੀਂ ਆਪਦੇ ਸਿਆਸਤਦਾਨਾਂ ਨੂੰ ਸਵਾਲ ਕਰਨੇ ਆ, ਉਹਨਾਂ ਨੂੰ ਲੈ ਕੇ ਅਸੀਂ ਆਪਦੇ ਹੁਕਮਰਾਨਾਂ ਨੂੰ, ਅਫਸਰਾਂ ਨੂੰ ਸਵਾਲ ਕਰਨੇ ਆ, ਉਹਨਾਂ ਨੂੰ ਲੈ ਕੇ ਅਸੀਂ ਇੱਕ ਦੂਜੇ ਵਿੱਚ ਵਿਚਾਰ ਚਰਚਾ ਕਰਕੇ ਪੰਜਾਬ ਦੀ ਗੱਲ ਕਰਦੇ ਹੋਏ, ਪੰਜਾਬ ਦੀ ਬਾਤ ਪਾਉਂਦੇ ਹੋਏ ਆਪਾਂ ਅੱਗੇ ਤੁਰਨਾ ਤੇ ਪੂਰਾ ਪੰਜਾਬ ਇੱਕ ਖੁਸ਼ਹਾਲ ਪੰਜਾਬ ਸਿਰਜਣਾ, ਉਹ ਮੁੱਦਿਆਂ ਨੂੰ ਚੱਕਣਾ ਤੇ ਉਹਨਾਂ ਮੁੱਦਿਆਂ ਬਾਰੇ ਗੱਲ ਕਰਨੀ ਆ। ਆਓ ਸਤਾਰਾਂ ਤਰੀਕ ਨੂੰ ਵੱਡੀ ਗਿਣਤੀ ਵਿੱਚ ਅੰਬ ਸਾਹਿਬ ਗੁਰਦੁਆਰੇ ਸਾਢੇ ਗਿਆਰਾਂ ਵਜੇ ਪਹੁੰਚੋ, ਤਾਂ ਕਿ ਆਪਾਂ ਇਸ ਦਾ ਆਗਾਜ਼ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।